ਮਰੂ ਮਰੂ ਨਾ ਕਰੋ ਮੈਂ ਭੈਣਾ ਨੂੰ ਬੇਨਤੀ ਕਰਦਾ ਬੀਬੀਓ ਨਾ ਕਿਹਾ ਕਰੋ ਦੁਖੀ ਮੇਰਾ ਨਿਆਣਾ ਬੱਚਾ ਹੈ ਪੜਦਾ ਨਹੀਂ ਹੈ ਨਾ ਕਿਹਾ ਕਰੋ ਜਿਵੇਂ ਮਰਜੀ ਹੱਥ ਜੜੋ ਜੋੜਾ ਜੜਾ ਲਓ ਬੀਬੀਓ ਬਜ਼ੁਰਗੋ ਤੁਸੀਂ ਬੱਚਿਆਂ ਸਾਹਮਣੇ ਨਾ ਕਿਹਾ ਕਰੋ ਮੇਰਾ ਬੱਚਾ ਦੁਖੀ ਹੈ ਤੇ ਮੇਰਾ ਨਿਆਣਾ ਪੜਦਾ ਨਹੀਂ ਇਹ ਵਿਚਾਰਾ ਕਮਜ਼ੋਰ ਆ ਜਿਆ ਇਹ ਬਿਮਾਰ ਜਿਆ ਰਹਿੰਦਾ ਇਹ ਲਫ਼ਜ਼ ਨਹੀਂ ਕਹਿਣੇ ਬੱਚਿਆਂ ਕੋਲ ਇਹ ਲਫ਼ਜ਼ ਕਦੇ ਨਹੀਂ ਕਹਿਣਾ ਇਹ ਕਹਿਣਾ ਇਹ ਤੇ ਛੇਰ ਪੁੱਤ ਹੈ ਸਾਡਾ ਐਂ ਕਹਿਣਾ ਇਹ ਸਾਡਾ ਛੇਰ ਪੁੱਤ ਹੈ ਕੁਛ ਨਹੀਂ ਹੋਇਆ ਇਹਨੂੰ ਚੰਗਾ ਪੜਾ 106 ਡਿਗਰੀ ਬੁਖਾਰ ਵੀ ਚੜਿਆ ਹੋਵੇ ਤਾਂ ਵੀ ਕਹਿਣਾ ਕੋਈ ਨਹੀਂ ਮੇਰਾ ਪੁੱਤ ਕੈਮ ਹੈ ਉਹਦੇ ਉਹਦੇ ਕੰਨਾਂ 'ਚ ਇਹ ਆਵਾਜ਼ ਨਹੀਂ ਪੈਣ ਦੇਣੀ ਕਦੇ ਤੂੰ ਢਿੱਲਾ ਹੈ ਤੂੰ ਟਾਊਨ ਹੈ ਇਹ ਲਫ਼ਜ਼ ਕਹਿਣੇ ਨੇ ਕੈਮ ਹੈ ਮੇਰਾ ਆਪਣੇ ਇਹ ਇਦਾਂ ਆਪਣੇ ਬੱਚਿਆਂ 'ਚ ਸਪਿਰਟ ਭਰੋ ਪੋਜ਼ਿਟਿਵਿਟੀ ਭਰਨੀ ਹੈ ਸਾਡੇ ਹੁਣ ਭੋਲੇ ਲੋਕ ਆ ਵਿਚਾਰੇ ਇੱਥੇ ਚੇਤਾ ਆ ਗਿਆ ਮੈਨੂੰ ਚਲੋ ਸੀਰੀਅਸ ਤੋਂ ਥੱਲੇ ਆਓ ਥੋੜੇ ਮੈਂ ਖੜਾ ਇੱਥੇ ਦੀਵਾਨ ਚ ਅਕਲਗੀਤਰ ਹਾਲ ਚ ਮੈਂ ਕਿਹਾ ਬੀਬੀ ਪੋਜ਼ਿਟਿਵਿਟੀ ਪਾ ਰਹੇ ਇਹਦੇ ਚ ਸੁਣ ਤੇ ਲਈ ਮੇਰੀ ਗੱਲ ਉਹਨੇ ਥੋੜਾ ਜਿਹਾ ਪਰਾ ਜਾ ਕੇ ਫੇਰ ਆ ਕੇ ਮੁੜ ਕੇ ਮਾਤਾ ਮੈਂ ਕਿਹਾ ਇਹ ਕਿੱਥੋਂ ਮਿਲਦੀ ਹੈ ਬੇਟੀ ਉਹਨੂੰ ਇਹ ਲੱਗਾ ਵੀ ਕੋਈ ਚੀਜ਼ ਹੈ ਜਿਹੜੀ ਇਹਦੇ ਚ ਪਾਉਣੀ ਪੈਣੀ ਹੈ ਵੀ ਇਹ ਮਿਲਦੀ ਕਿੱਥੋਂ ਹੈ ਸਾਡੇ ਭਲੇਮਾਨ ਲੋਕ ਹੈ ਨਾ ਭਲੇਮਾਨ ਪਰ ਗੋਰਿਆਂ ਨੂੰ ਵੇਖੋ ਨਾ ਉਹ ਉਹ ਆਪਣੇ ਨਿਆਣਿਆਂ ਨੂੰ ਐ ਪਾਲਦੇ ਆ ਵੀ ਨਿਆਣੇ ਸਾਹਮਣੇ ਨਹੀਂ ਬੋਲਣਾ ਕੋਈ ਗੱਲ ਨਹੀਂ ਕਹਿਣੀ ਆਪਣੇ ਨਿਆਣੇ ਸਾਹਮਣੇ ਨਹੀਂ ਕਦੇ ਐ ਕਹਿਣਾ ਨਿੱਕੀਆਂ ਨਿੱਕੀਆਂ ਗੱਲਾਂ ਤੁਹਾਡੀ ਪਰਸਨੈਲਿਟੀ ਤੇ ਅਸਰ ਕਰਦੀਆਂ ਨੋਟ ਕਰਿਓ ਗੱਲ ਮੇਰੀ ਨਿੱਕੀਆਂ ਨਿੱਕੀਆਂ ਚੀਜ਼ਾਂ ਤੁਹਾਡੀ ਪਰਸਨੈਲਿਟੀ ਤੇ ਪ੍ਰਭਾਵ ਪਾਉਂਦੀਆਂ ਕਦੇ ਮੇਰੇ ਪਿਤਾ ਨੂੰ ਪੁੱਛਿਓ ਮੇਰੀ ਮਾਤਾ ਇੱਥੇ ਬੈਠੇ ਹੋਣਗੇ ਸਾਨੂੰ ਪਤਾ ਕੀ ਕਿਹਾ ਹੋਇਆ ਸੀ ਮੇਰੇ ਪਿਓ ਨੇ ਕੱਟਾ ਚੁੰਗਦਾ ਚੁੰਗ ਜੇ ਤੈਨੂੰ ਨਹੀਂ ਛੇੜਦਾ ਅੱਛਾ ਪੜ੍ਹਾਈ ਕਰੋ ਬਸ ਐਦਾਂ ਕਹਿਣਾ ਪਿਆ ਅੱਛਾ ਜੇ ਕਦੇ ਆਹ ਲਫ਼ਜ਼ ਨਹੀਂ ਕਦੇ ਪੈਣ ਦਿੱਤਾ ਵੀ ਕੋਈ ਘੱਟਾ ਹੈ ਮੈਂ ਗਿਆ ਰਾੜਾ ਸਾਹਿਬ ਕਿੱਲੇ ਦੀ ਕਣਕ ਕਿੱਲੇ ਦੀ ਜੀਰੀ ਕਿੱਲੇ ਦੀ ਕਣਕ ਤੇ ਕਿੱਲੇ ਦੀ ਜੀਰੀ ਉੱਥੇ ਦੇ ਕੇ ਆਉਣੀ ਮੈਂ ਕਹਿਣਾ ਕਿਉਂ ਕਹਿੰਦੇ ਲੰਗਰ ਚ ਰੋਟੀ ਖਾਣਾ ਅਸੀਂ ਗੁਰਦੁਆਰੇ ਚ ਨਹੀਂ ਲੈਣਾ ਅਸੀਂ ਅਸੀਂ ਨਹੀਂ ਲੈਣਾ ਗੁਰਦੁਆਰੇ ਦਾ ਥੋੜਾ ਖਾਣਾ ਏਦਾਂ ਉਹਨਾਂ ਨੇ ਕੀਤਾ ਮੇਰੇ ਕੱਪੜੇ ਇੱਥੋਂ ਜਾਂਦੇ ਸੀ ਮੈਂ ਕਦੇ ਕੱਪੜਾ ਨਹੀਂ ਲਿਆ ਰਾਣਾ ਸਾਹਿਬ ਮੈਂ ਕਹਿਣਾ ਮੈਂ ਖਾਲੀ ਇੱਥੇ ਮੱਥਾ ਨਹੀਂ ਟੇਕਦਾ ਉੱਥੇ ਪੈਸੇ ਦਿੱਤੇ ਹੋਏ ਸੀ ਵੀ ਰੋਜ਼ ਇਹਨੂੰ ਚਾਹੀਦੇ ਨੇ ਪੈਸੇ ਇਹਨੂੰ ਰੋਜ਼ ਦਿਆ ਕਰੋ ਇਹ ਮਹਾਰਾਜ ਨੂੰ ਵੀ ਮੱਥਾ ਟੇਕਦਾ ਹੈ ਮਹਾਪੁਰਖਾਂ ਕੋਲ ਵੀ ਜਾਂਦਾ ਹੈ ਇਹ ਖਾਲੀ ਇੱਥੇ ਇਹਦੀ ਸ਼ਰਤ ਹੈ ਇਹਨੂੰ ਪੈਸੇ ਦਿਓ ਕਿਰਾਇਆ ਮੈਂ ਮੈਨੂੰ ਕਹਿਣਾ ਇੱਥੋਂ ਨਹੀਂ ਲੈਣਾ ਅਸੀਂ ਕਿਰਾਇਆ ਦਵਾਂਗੇ ਮੈਂ ਲੱਗਿਆ ਕੱਪੜੇ ਧੋਇਆ ਕਰਾਂ ਮੇਰੇ ਹੱਥ ਐਦਾਂ ਪਾਟ ਗਏ ਬੱਚਾ ਸੀ ਛੋਟੀ ਉਮਰ ਸੀ ਤੇ 500 600 ਰੁਪਈਆ ਉਦੋਂ ਉੱਥੇ ਸਾਡੇ ਇੱਕ ਬੰਦਾ ਹੁੰਦਾ ਸਾਡੇ ਨਾਲ ਰਹਿੰਦਾ ਸੀ ਉਹਨੂੰ ਦਿੱਤਾ ਮੇਰੇ ਪਿਤਾ ਨੇ 600 ਰੁਪਈਆ ਕਹਿੰਦੇ ਤੈਨੂੰ ਮੈਂ ਮਹੀਨੇ ਦਾ ਦੇ ਦਿਆ ਕਰੂੰ ਹੁਣ ਗੱਲ ਵੀ 25 ਸਾਲ ਪੁਰਾਣੀ ਹੈ 600 ਰੁਪਈਆ ਉਦੋਂ ਦਾ ਵਧੀਆ ਵੀ ਤੂੰ ਇਹਦੇ ਨਾਲ ਜਾਇਆ ਕਰ ਉਵੇਂ ਦੇ ਨਾਲ ਜਾਇਆ ਕਰ ਜਦੋਂ ਇਹਨੇ ਨਹਾਉਣਾ ਵਗੈਰਾ ਹੁੰਦਾ ਹੈ ਤੇ ਤੂੰ ਇਹਨੂੰ ਇਸ਼ਨਾਨ ਕਰਾ ਦਿਆ ਕਰ ਇਹਦੇ ਕੱਪੜੇ ਧੋ ਦਿਆ ਕਰ ਉਹ ਮੇਰਾ ਕਸ਼ਹਰਾ ਤੌਲੀਆ ਚੱਕ ਕੇ ਤੁਰਿਆ ਕਰੇ ਮੇਰੇ ਪਿੱਛੇ ਮੇਰੇ ਪਿਓ ਨੇ ਮੈਨੂੰ ਵੀ ਆਈਪੀ ਬਣਾਤਾ ਉਦੋਂ ਨਿੱਗੀ ਜੀ ਉਮਰ ਚ ਧਿਆਨ ਨਾਲ ਮੇਰਾ ਨੁਕਤਾ ਨੋਟ ਕਰਿਓ ਵੀਰੋ ਕਾਇਮ ਧਿਆਨ ਨਾਲ ਸੁਣਿਓ ਮੇਰੀ ਗੱਲ ਚਲੋ ਉੱਥੇ ਰਹੇ ਮੈਂ ਆਇਆ ਮੇਰੀ ਸਭ ਤੋਂ ਪਹਿਲਾਂ ਜਿਹੜਾ ਮੈਂ ਪ੍ਰਚਾਰ ਸ਼ੁਰੂ ਕੀਤਾ ਮੇਰੀ ਗੱਡੀ ਮੈਨੂੰ ਦਾਦੀ ਨੇ ਲੈ ਕੇ ਦਿੱਤੀ ਮੇਰਾ ਦਾਦਾ 8-10 ਲੱਖ ਰੁਪਈਆ ਮੇਰੀ ਦਾਦੀ ਦੇ ਨਾਂ ਛੱਡ ਗਿਆ ਸੀ ਜਦੋਂ ਚੜ੍ਹਾਈ ਕੀਤੀ ਜ਼ਮੀਨ ਵੀ 8-10 ਕਿੱਲੇ ਦਾਦੀ ਦੇ ਨਾਂ ਤੇ ਪੈਸਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਤੁਸੀਂ ਬੱਚਾ ਜਦੋਂ ਪਾਲਣਾ ਆ ਨੋਟ ਕਰਿਓ ਮੇਰੀ ਗੱਲਾਂ ਉਹ 10 8-10 ਲੱਖ ਰੁਪਈਆ ਸੀ ਮੇਰੀ ਦਾਦੀ ਨੇ ਮੈਨੂੰ ਗੱਡੀ ਲੈ ਕੇ ਦਿੱਤੀ ਪਹਿਲੀ ਗੱਡੀ ਅਸੀਂ ਲਈ ਉਹਨੇ ਲੈ ਕੇ ਮੈਂ ਦੂਜੀ ਗੱਡੀ ਲਈ ਉਹਦੇ ਪੈਸੇ ਮੇਰੇ ਪਿਤਾ ਨੇ ਦਿੱਤੇ ਜ਼ਮੀਨ ਆਪਣੀ ਘਰ ਘਰ ਦੀ ਇੱਕ ਸਾਲ ਜਥੇ ਦਾ ਪ੍ਰਸ਼ਾਦਾ ਮੇਰੀ ਮਾਂ ਨੇ ਬਣਾਇਆ ਘਰੋਂ ਮੈਂ ਖਰਚਾ ਕਰਦਾ ਰਿਹਾ ਕਦੇ ਵੀ ਨਾ ਕਦੀ ਵੀ ਮੈਨੂੰ ਐਦਾਂ ਮਹਿਸੂਸ ਨਹੀਂ ਹੋਣ ਦਿੱਤਾ ਵੀ ਮੈਂ ਘਟਾਂ ਕਿਸੇ ਨਾਲ ਮੇਰੇ ਪਿਓ ਨੇ ਸਿੰਪਲ ਐ ਸਿੱਧੇ ਸਾਦੇ ਬੰਦੇ ਐ ਪਰ ਮੇਰੇ ਕੰਨਾਂ 'ਚ ਇਹ ਆਵਾਜ਼ ਨਹੀਂ ਪੈਣ ਦਿੱਤੀ ਵੀ ਤੂੰ ਘਟਾਂ ਕਿਸੇ ਨਾਲ ਮੈਨੂੰ ਕਹਿਣਾ ਤੂੰ ਬਕਾਇਮ ਨਾ ਮੈਂ ਹੈਗਾ ਤੇਰੇ ਨਾਲ ਉਹ ਗੱਲਾਂ ਤੁਹਾਨੂੰ ਕਾਇਮ ਕਰਦੀਆਂ ਗੱਲ ਇਹ ਨਹੀਂ ਹੁੰਦੀ ਕਿ ਤੁਹਾਡੇ ਕੋਲ ਯਾਰ ਇਹਨਾਂ ਸਾਡੇ ਪੱਲੇ ਕੀ ਐ ਆ 25 30 ਕਿੱਲੇ ਜ਼ਮੀਨ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਨਾਂ ਉਹਦੇ ਤੇ ਬਿਲਡਿੰਗਾਂ ਬਣਾ ਲੀਆਂ ਬਾਹਰੋਂ ਅਸੀਂ ਕੱਖ ਨਹੀਂ ਇਹਨਾਂ ਕੋਲ 500 500 ਕਿੱਲਾ ਜ਼ਮੀਨ ਦਾ ਹੈ ਹਜ਼ਾਰ ਹਜ਼ਾਰ ਏਕੜ ਜ਼ਮੀਨ ਦਾ ਹੈ ਪਰ ਜਿਨ੍ਹਾਂ ਨਾਲ ਮੱਥਾ ਲ ਪਤਾ ਕਿਉਂ ਲਾਇਆ ਐ ਇੱਥੋਂ ਮੈਂ ਕਾਇਮ ਆ ਇੱਥੋਂ ਮੇਰਾ ਮਨ ਪਤਾ ਕੀ ਕਹਿੰਦਾ ਮੈਂ ਕਿਹੜਾ ਕਿਸੇ ਨਾਲੋਂ ਘੱਟ ਆ ਸਤਿ ਸ੍ਰੀ ਅਕਾਲ ਸੁਣੋ ਪੱਲੇ ਮੇਰੇ ਕੱਖ ਨਹੀਂ ਪੱਲੇ ਕੱਖ ਨਹੀਂ ਕੋਈ ਪ੍ਰੋਪਰਟੀ ਨਹੀਂ ਕੋਈ ਜ਼ਮੀਨ ਨਹੀਂ ਪਰ ਮਾਈਂਡ ਮੇਰਾ ਇੱਥੇ ਐ ਵੀ ਐਂ ਕਿਵੇਂ ਕਹਿ ਗਿਆ ਤੂੰ ਇੱਕ ਘਰੀਆਂ ਪਾਈ ਫਿਰਦੇ ਨੇ ਆ ਚੀਜ਼ ਜਿਹੜੀ ਹੈ ਨਾ ਇਹ ਬਚਪਨ ਤੋਂ ਐ ਅੱਜ ਨਵੀਂ ਨਹੀਂ ਆਈ ਇਹ ਸ਼ੁਰੂ ਤੋਂ ਹੀ ਐਦਾਂ ਇਹ ਚੀਜ਼ਾਂ ਤੁਹਾਨੂੰ ਤੁਹਾਡੇ ਨਿਆਣਿਆਂ ਚ ਭਰਨੀਆਂ ਪੈਣਗੀਆਂ ਤੁਹਾਡੇ ਬੱਚਿਆਂ ਨੂੰ ਭਰਨੀਆਂ ਪੈਣਗੀਆਂ ਨਿਆਣਾ ਜਦੋਂ ਨੋਟ ਕਰਿਓ ਸੁਣੋ ਹੈਗੇ ਉਹ ਗਰੀਬ ਸਿੰਪਲ ਪਰਿਵਾਰ ਪਲਵਾਰ ਹੈ ਤੇਰਾ ਸਿੰਪਲ ਹੋ ਤੁਸੀਂ ਸਾਦਾ ਅਗ ਲਗਦਾ ਸੀ ਅਸੀਂ ਅਸੀਂ ਜੀ ਮਿਡਲ ਕਲਾਸ ਫੈਮਲੀ ਹਾਂ ਅਸੀਂ ਲੋਅਰ ਕਲਾਸ ਆ ਅਸੀਂ ਗਰੀਬ ਆ ਹਾਈ ਕਲਾਸ ਨਹੀਂ ਅਸੀਂ ਵੱਡੇ ਪਰਿਵਾਰਾਂ ਚੋਂ ਨਹੀਂ ਆ ਪਰ ਮੇਰਾ ਪੁਆਇੰਟ ਨੋਟ ਕਰਿਓ ਅੱਜ ਬੱਚੇ ਪਾਲਨ ਵਾਲਿਓ ਸਾਰੇ ਨੋਟ ਕਰਿਓ ਆਪਣਾ ਬੱਚਾ ਹੈ ਨਾ ਜਿਹੜਾ ਹੈਗਾ ਗਰੀਬ ਹੈ ਪਰ ਉਹਦੀ ਸਾਈਕੀ ਅਮੀਰ ਕਰਦੇ ਗਰੀਬ ਬਾਹਰੋਂ ਅਮੀਰ ਕਰਨ ਦੀ ਲੋੜ ਨਹੀਂ ਸਾਈਕੀ ਅਮੀਰਾਂ ਵਾਲੀ ਸਾਈਕੀ ਵੀ ਆਈਟੀ ਕਰਦੇ ਉਹਦੇ ਤੇ ਜਿੱਦ ਤੇ ਵੀਆਈਪੀ ਸਾਈਕੀ ਹੋਈ ਨਾ ਵੀਆਈਪੀ ਬੰਦਿਆਂ ਵਿੱਚ ਬੈਠੇ ਉਹਦੇ ਹੱਥ ਨਹੀਂ ਕੰਬਣੇ ਚਾਹ ਲੈ ਕੇ ਇਦਾਂ ਕੰਪ ਨਹੀਂ ਮੈਨੂੰ ਮਾਫ ਕਰ ਦਿਓ ਮੈਂ ਗੱਲ ਮਾਨ ਨਾਲ ਨਹੀਂ ਕਹਿੰਦਾ ਮੇਰੇ ਨਾਲ ਤੁਸੀਂ ਕਿਸੇ ਵੱਡੇ ਲੀਡਰ ਚਾਹ ਪਿਆ ਦਿਓ ਮੇਰੇ ਹੱਥ ਨਹੀਂ ਕੰਬਦੇ ਉਹਦੇ ਸਾਹਮਣੇ ਕਿਉਂਕਿ ਮੈਂ ਸ਼ੁਰੂ ਤੋਂ ਇਦਾਂ ਹੀ ਰਿਆਂ ਮੇਰੀ ਸਾਈਕੀ ਇਦਾਂ ਦੀ ਹੈ ਮੈਂ ਆਪਣੀ ਸਾਈਕੀ ਵਿੱਚ ਕਦੇ ਆਪਣੇ ਆਪ ਨੂੰ ਘੱਟ ਨਹੀਂ ਸਮਝਿਆ ਇਹ ਹੰਕਾਰ ਨਹੀਂ ਇਹ ਕੌਨਫੀਡੈਂਸ ਹੈ ਇਹ ਆਤਮ ਵਿਸ਼ਵਾਸ ਹੈ ਮੇਰਾ ਮੈਂ ਕਦੀ ਕਿਸੇ ਦੀ ਪਰਵਾਹ ਨਹੀਂ ਕੀਤੀ ਚਾਹੇ ਕੋਈ ਹੋਵੇ ਇਸੇ ਸਾਈਕੀ ਕਰਕੇ ਇਹ ਇਹ ਤੁਹਾਡਾ ਸਾਈਕੀ ਘੱਟ ਨਹੀਂ ਪੈਂਦੀ ਹੈ ਤੁਸੀਂ ਜ਼ਰੂਰੀ ਨਹੀਂ ਕਿ ਅਮੀਰ ਹੋਵੋ ਪਰ ਬ੍ਰੇਨ ਹੈ ਜਿਹੜਾ ਦਿਮਾਗ ਹੈ ਜਿਹੜਾ ਤੁਹਾਡੇ ਬੱਚੇ ਦਾ ਉਹ ਅਮੀਰਾਂ ਵਾਲਾ ਚਾਹੀਦਾ ਫਿਰ ਸੁਣੋ ਗੱਲ ਨੋਟ ਕਰੋ ਮੇਰੀ ਗੱਲ ਨਿਆਣਾ ਬੱਚੇ ਨੂੰ ਤੁਸੀਂ ਪੜਾਣਾ ਚਾਹੁੰਦੇ ਆ ਕਿੰਨਾ ਪੈਸਾ ਲੱਗਦਾ ਹੈ ਕਈਆਂ ਦੇ ਬੱਚਿਆਂ ਦੇ ਉੱਤੇ ਇੱਕ ਸਾਲ ਦਾ 50000 ਲੱਗ ਜਾਂਦਾ ਨਾ ਜੀ ਕਈਆਂ ਦਾ 20000 ਚ ਬੱਚਾ ਪੜਾ ਇੱਕ ਸਾਲ ਦਾ 50 ਤੁਹਾਡਾ ਨਿਆਣਾ ਪੜਨਾ ਹੈ ਜੀ 15 ਸਾਲ ਤੇ 15 ਸਾਲਾਂ ਦਾ 50000 ਮਹੀਨਾ ਲਾ ਲਓ 7.5 ਲੱਖ ਬਣ ਗਏ 7.5 ਨਾਲ ਮੰਨੋ ਖਰਚਾ ਵੱਜ ਜਾਣਾ 10 ਲੱਖ 10 ਲੱਖ ਹੋ ਗਿਆ ਜੀ 1 ਸਾਲ ਦਾ ਹੁਣ ਬੱਚੇ ਨੂੰ 5 ਵਾਰੀ ਖਾਣਾ ਖਵਾਉਣ ਲੈ ਜਾ ਬਾਹਰ ਛੋਟੇ ਬੱਚੇ ਨੂੰ 5 ਵਾਰ ਖਾਣਾ ਖਵਾਉਣ ਲੈ ਜਾ ਖਾਣਾ ਖਾਣ ਗਏ ਉਹਨੂੰ ਕਹੇ ਬੇਟਾ ਆ ਲੈ ਫੜ 10 ਰੁਪਏ ਟਿਪ ਦੇ ਦੇ ਕਿੰਨੇ 10 ਮਹੀਨੇ 'ਚ 5 ਵਾਰੀ ਕਿੰਨੇ ਬਣੇ 50 50 ਸਾਲ ਦਾ ਕਿੰਨਾ ਬਣਿਆ 600 600 ਬਣਿਆ ਤੇ 10 ਸਾਲਾਂ ਚ ਕਿੰਨਾ ਦਊਗਾ ਟਿਪ 6000 ਜੇ 50 ਰੁਪਏ ਟਿਪ ਦਵੇਂ ਫੇਰ 50-60000 ਰੁਪਇਆ 15 ਸਾਲਾਂ ਦਾ ਹੁਣ ਟਿਪ ਕੌਣ ਦਿੰਦਾ ਖੁਲਾ ਗਰੀਬ ਕੇ ਸਾਈਕੀ ਕਿਦਾਂ ਦੀ ਬਣ ਗਈ ਉਹ ਦੀ ਅਮੀਰਾਂ ਤੇ ਜਿੱਦੇ ਕਿਤੇ ਬੈਠਾ ਅਮੀਰਾਂ ਦੇ ਵਿੱਚ ਉਹਦੇ ਉਹਦੇ ਹੱਥ ਨਹੀਂ ਕੰਬਣੇ ਵੱਡੇ ਹੋਟਲ ਤੇ ਖਾਣਾ ਖਾਣਾ ਪਿਆ ਉਹਦੇ ਹੱਥ ਨਹੀਂ ਕੰਬਣੇ ਉਹ ਕੰਮ ਹੋ ਕੇ ਖਾਲੂ ਕਿਉਂ ਕਿਉਂਕਿ ਤੂੰ ਬਚਪਨ ਤੋਂ ਉਹਨੂੰ ਗਰੀਬ ਨਹੀਂ ਰਹਿਣ ਦਿੱਤਾ ਇਹ ਕੰਮ ਪਿਖਾਰੀ ਵੀ ਆਪਣੇ ਬੱਚੇ ਨਾਲ ਕਰ ਸਕਦਾ ਜਰੂਰੀ ਨਹੀਂ ਪੈਸੇ ਨਾਲ ਤੁਸੀਂ ਅਮੀਰ ਕਰਨਾ ਆਪਣੇ ਨਿਆਣੇ ਨੂੰ ਸਾਇਕੀ ਬਣਾ ਦਿਓ ਦਿਮਾਗ ਬਣਾ ਦਿਓ ਇਹੋ ਜਿਹਾ ਮੈਂ ਤੁਹਾਡੀ ਗੱਲ ਨੋਟ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਗੁਰੂ ਗੋਬਿੰਦ ਸਿੰਘ ਨੇ ਜਿਹੜੇ ਉਧਰੋਂ ਆਉਂਦੇ ਸੀ ਉਹਨਾਂ ਦੀ ਸਾਇਕੀ ਪਤਾ ਕੀ ਸੀ ਮਾਰ ਦੇਾਂਗੇ ਲੁੱਟ ਲਾਂਗੇ ਹਥਿਆਰ ਉਹਨਾਂ ਕੋਲ ਜ਼ਿਆਦਾ ਸੀ ਪਰ ਗੁਰੂ ਸਾਹਿਬ ਨੇ ਹਥਿਆਰ ਦਿੱਤੇ ਕਿ ਸਾਇਕੀ ਬਣਾਈ ਵੀ ਕਰ ਲਓਗੇ ਮੁਕਾਬਲਾ ਬੋਲੋ ਸਾਇਕੀ ਦਿਮਾਗ ਉਹ ਸਾਰਾ ਕੁਝ ਨਹੀਂ ਦੇਣਾ ਹਥਿਆਰ ਉਹਨੇ ਨਹੀਂ ਦੇਣੇ ਦਿਮਾਗ ਉਦਾਂ ਉਦਾਂ ਉਦੋਂ ਵੀ ਉੱਪਰ ਘੜ ਦੇਣਾ ਤੇ ਤੁਹਾਡੇ ਥੋੜੇ ਜੇ ਵੀ ਉਹਦਾ ਮੁਕਾਬਲਾ ਕਰ ਸਕਣਗੇ ਅੱਛਾ ਹੁਣ ਕਦੋਂ ਹੋਰ ਕਰਿਓ ਵੀਰੋ ਸਬਜ਼ੀ ਖਰੀਦਣ ਜਾਈ ਨਿਆਣੇ ਨੂੰ ਨਾਲ ਲੈ ਜੀ ਬਣਾਣਾ ਕੀ ਹੈ ਤੈ ਵੱਡਾ ਹੋ ਕੇ 2 ਕਰੋੜ ਦੇ ਕੇ ਬਿਜ਼ਨਸਮੈਨ ਬਣਾਉਣਾ ਤੇ ਜਾ ਕੇ ਵਧ ਗਈ 6 ਰੁਪਏ ਭਿੰਡੀਆਂ ਲਾੜੀਆਂ ਨੇ ਲਾਲਾ ਨਹੀਂ ਤੇ ਰਹਿਣ ਦੇ ਬੱਚਾ ਨਾਲ ਲੈ ਜਾ ਛੋਟਾ ਜਾ ਆਲੂ ਵੇਖ ਲੈ ਜੇ ਤੇ 3 ਰੁਪਏ ਦੇਣੇ ਨੇ ਦੇਲਾ ਨਹੀਂ ਤੇ ਉਥੋਂ ਪਰਲੀ ਦੁਕਾਨ ਤੋਂ 2 ਇਹ ਇਹ ਨਿਆਣੇ ਨੂੰ ਨਾਲ ਲੈ ਕੇ ਸ਼ਾਪਿੰਗ ਕਰਦਾ ਉਹਦੇ ਸਾਈਕੀ ਕਿੱਦਾਂ ਦੀ ਘੜ ਰਹੀ ਹੈ ਦਿਮਾਗ ਕਿੱਦਾਂ ਦਾ ਘੜ ਰਿਹਾ ਤੁਸੀਂ ਬੱਚੇ ਦਾ ਤਾ ਮੈਂ ਕਹਿ ਰਿਹਾ ਆਪਣੇ ਬੱਚੇ ਨੂੰ ਕਦੇ ਐਦਾਂ ਦੀ ਗੱਲ ਲਫ਼ਜ਼ ਨਾ ਬੋਲੋ ਅਸੀਂ ਕਮਜ਼ੋਰ ਆ ਅਸੀਂ ਘਟਾਂ ਅਸੀਂ ਗਰੀਬ ਆ ਹੈਗਾ ਗਰੀਬ ਪਰ ਆਪਣੇ ਰੋਣੇ ਕੱਲਾ ਰੋਲਾ ਬੱਚੇ ਸਾਹਮਣੇ ਨਾ ਰੋ ਉਹਨੂੰ ਉਹਨੂੰ ਐ ਰਹਿਣ ਦੇ ਉਹਦੇ 'ਚ ਕੌਨਫੀਡੈਂਸ ਹੈ ਨਿੱਕੇ ਨਿਆਣੇ ਨੂੰ ਕਦੇ ਬਿਮਾਰ ਐ ਢਿੱਲਾ ਐ ਅਸੀਂ ਅਸੀਂ ਸਾਡੇ ਨਾਲ ਧੱਕਾ ਹੋ ਰਿਹਾ ਇਹ ਲਫ਼ਜ਼ ਆਪਣੇ ਛੋਟੇ ਬੱਚੇ ਕੋਲ ਕਦੀ ਨਹੀਂ ਤੁਹਾਡਾ ਨਿਆਣਾ ਹੋਊ ਮਿਡਲ ਕਲਾਸ ਦਾ ਪਰ ਦਿਮਾਗ ਦੇ ਪੱਖੋਂ ਸਾਈਕੀ ਦੇ ਪੱਖੋਂ ਬਹੁਤ ਉੱਚਾ ਹੋ ਜਾਏਗਾ ਦਿਮਾਗ ਦੇ ਪੱਖੋਂ ਬਹੁਤ ਉੱਚਾ ਹੋਏਗਾ ਸਾਈਕੀ ਕਰੋ ਮੈਂ ਕਹਿ ਰਿਹਾ ਮੇਰੇ ਪਿਤਾ ਅਨਪੜ ਬੰਦੇ ਐ ਪਿੰਡ ਦੇ ਸਿੱਧਾ ਸਾਦਾ ਜੱਟ ਪਰ ਮੈਂ ਇਹ ਦੇਣ ਨਹੀਂ ਦੇ ਸਕਦਾ ਅੱਜ ਜਿਹੜੀ ਮੇਰੀ ਸਾਈਕੀ ਹੈ ਮੈਂ ਜਿੱਦਾਂ ਦਾ ਵੀ ਹਾਂ ਉਹਨਾਂ ਨੇ ਕਢੀ ਹੈ ਮੇਰੀ ਸਾਈਕੀ ਮੇਰਾ ਦਿਮਾਗ ਕਢਿਆ ਮੈਂ ਸ਼ੁਰੂ ਤੋਂ ਇਦਾਂ ਦਾ ਪਹਿਲੇ ਦਿਨ ਤੋਂ ਤੇ ਜਿੱਦਣ ਤੋਂ ਇੱਥੇ ਆਇਆ ਆ ਜਗ੍ਹਾ ਐ ਇਦਾਂ ਹੀ ਗਿਆ ਮੈਂ ਮੈਂ ਸਮਝਾਉਦਾ ਨਹੀਂ ਕੀਤਾ ਕਦੇ 사운ਡ ਲੱਗੇਗਾ ਕਰਾਂਗਾ ਨਹੀਂ ਤੇ ਨਹੀਂ ਕਦੇ ਤੁਸੀਂ ਵੇਖਿਆ ਮੈਂ ਇਦਾਂ ਵੀ ਮੈਂ ਬੈਠਾਂ ਵਿੱਚ ਕਦੇ ਟਾਈਮ ਮਿਲ ਗਿਆ ਨਹੀਂ ਮਿਲਿਆ ਨਹੀਂ ਸਾਡਾ ਇਦਾਂ ਹੀ ਸਿਸਟਮ ਐ ਮੈਂ ਆਇਆ ਕਥਾ ਹੋ ਰਹੀ ਐ ਕੀਰਤਨ ਹੋ ਰਿਹਾ 5 ਮਿੰਟ ਵਿੱਚ ਵਜ ਜਾ ਖਾਲੀ ਫਾਂ ਖਾਲੀ ਫਿੱਟ ਹੋ ਜਾਂਦਾ 20 ਸਾਲ ਤੋਂ ਇਦਾਂ ਇਸੇ ਤਰ੍ਹਾਂ ਕਦੇ ਮੈਂ ਸੋਚੋਤਾ ਕਿ ਕਰੰ ਦਿੱਤਾ ਤਾਂ ਤੁਹਾਨੂੰ ਕਹਿਣਾ ਵੀ ਸਾਇਕੀ ਹੈ ਨਾ ਜਿਹੜੀ ਉਹਨੂੰ ਕੱਢ ਕੇ ਰੱਖੋ ਦਿਮਾਗ ਕੋਲੋਂ ਅੰਦਰੋਂ ਅਮੀਰ ਹੋ ਜਾ ਫੈਨੀਆ ਵੀਰ ਵੀਰੋ ਕਰੋੜਾਂ ਕਰਜ਼ਾ ਦੇਣ ਵਾਲਾ ਬਣਾ ਪਰ ਦਿਮਾਗ ਕਰਜ਼ਾਈ ਨਹੀਂ ਹੋਣਦਾ ਇੱਥੇ ਨਹੀਂ ਚੜਨ ਦਿੱਤਾ ਕਦੇ ਇਦਾਂ ਨਹੀਂ ਹੋਣ ਦਿੱਤਾ ਕਦੇ ਵੀ ਅਸੀਂ ਐ ਆਂ ਜਾਂ ਅਸੀਂ ਐ ਆਂ ਨਾ ਕਦੇ ਨਿਆ ਹੋਇਆ ਆ ਵੀਰੋ ਆ ਹੁਣ ਮੰਨ ਲਓ ਛੇਕ ਸੂਕ ਦੇਣ ਇਹਨਾਂ ਦਾ ਫੈਸਲਾ ਪਤਾ ਨਹੀਂ ਕੀ ਹੋਣਾ ਚੱਲ ਜਿੱਦਾਂ ਆਊਗਾ ਪਰ ਅਸੀਂ ਆਪਣੇ ਆਪ ਨੂੰ ਇਦਾਂ ਹੀ ਰੱਖਾਂਗੇ ਇਹ ਥੋੜਾ ਵੀ ਹੁਣ ਮਰਗੇ ਜੀ ਬੁਰਾ ਹਾ ਐ ਨਹੀਂ ਕਰਨ ਦੇਣਾ ਕਦੇ ਮਰਨ ਤੱਕ ਐਂ ਰਾਂਗੇ ਦਵਾਰ ਲਾਈਏ ਚਾਹੇ ਨਾ ਲਾਈਏ ਉਹ ਇੱਕ ਘੜੋੜ ਇਹ ਤੁਹਾਨੂੰ ਤੁਹਾਡਾ ਘੜਨਾ ਪੈਣਾ ਇਹ ਬੜਕ ਕਰਦੇ ਰਹਿਣੀ ਹੈ ਭਿਖਾਰੀ ਬਿਰਤੀ ਨਹੀਂ ਕੋਈ ਸਮਝੌਤਾ ਨਹੀਂ ਕੈਸੀ ਹੁਣ ਸੋਚ ਕੇ ਵੇਖੋ ਗੁਰਦੁਆਰਿਆਂ ਵਿੱਚ ਮੰਗਣ ਦੀ ਬਿਰਤੀ ਹੁੰਦੀ ਬਾਬਾ ਜੀ ਕੁਛ ਦੇਣਗੇ ਮੈਨੂੰ ਮੈਂ ਲੈ ਜੂ ਮੇਰੇ ਘਰੇ ਲੈ ਜੂ ਮੈਂ ਡੱਬਾ ਲੈ ਜਾ ਮੈਂ ਸੇਬ ਲੈ ਜਾ ਮੈਨੂੰ ਕੇਲੇ ਮਿਲ ਜਾਣ ਮੈਂ ਲੈ ਜਾ ਆਪਣੇ ਨਿਆਣੇ ਲਈ ਮੇਰੇ ਦਿਮਾਗ ਜੇ ਭਰਿਆ ਹੋਇਆ ਸੀ ਮੈਂ ਉੱਥੇ ਰਹਿੰਦਾ ਸੀ ਮੈਨੂੰ ਲੱਗਦਾ ਸੀ ਮੇਰੇ ਘਰੋਂ ਤੇ ਕਿੱਲੇ ਦੀ ਕਣਕ ਆਉਂਦੀ ਹੈ ਤੇ ਮੈਂ 40 ਬੂਰੀਆਂ ਥੋੜਾ ਖਾ ਜਾਂਦਾ ਸੀ ਕੁਆਂਟਲ 40 ਕੁਆਂਟਲ ਖਾਂਦਾ ਸੀ ਮੈਂ ਕਿਤੇ ਪਰ ਮੇਰੇ ਦਿਮਾਗ ਕਿਦਾਂ ਦਾ ਸੀ ਮੇਰਾ ਘੜਿਆ ਹੋਇਆ ਵੀ ਮੇਰੇ ਘਰੋਂ ਮੈਂ ਐਵੇਂ ਨਹੀਂ ਤੁਰਿਆ ਫਿਰਦਾ ਆਹ ਚੀਜ਼ ਦਿਮਾਗ 'ਚ ਸੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਤੁਹਾਡੇ ਨਿਆਣੇ ਨੂੰ ਕਦੇ ਇਹ ਲਫ਼ਜ਼ ਨਹੀਂ ਵਰਤਣਾ ਵੀ ਤੂੰ ਐਵੇਂ ਹੀ ਹੈ ਨਹੀਂ ਬੇਟਾ ਤੂੰ ਤੂੰ ਖਾਸ ਹੈ ਸਾਰਿਆਂ ਨਾਲ ਕੋਈ ਘਰ ਦੀ ਕਮਜ਼ੋਰੀ ਘਰ ਦੇ ਦੁੱਖੜੇ ਨਿਆਣੇ ਸਾਹਮਣੇ ਨਹੀਂ ਰੋਣੇ ਬੱਚੇ ਸਾਹਮਣੇ ਨਹੀਂ ਰੋਣੇ ਉਹਨੂੰ ਕੈਮ ਕਰ ਹੈਗੇ ਗਰੀਬਾਂ ਪਰ ਨਿਆਣਿਆਂ ਦਾ ਦਿਮਾਗ ਹੈ ਜਿਹੜਾ ਸਾਈਕੀ ਜਿਹੜੀ ਹੈ ਅਮੀਰ ਵਾਲੀ ਗੁਰੂ ਗੋਬਿੰਦ ਸਿੰਘ ਨੇ ਸਾਈਕੀ ਘੜੀ ਐ ਉਹ ਬਾਦਸ਼ਾ ਉਧਰੋਂ ਚੜ ਚੜ ਕੇ ਆਉਣ ਵਾਲੇ ਇਧਰ ਵਾਲਿਆਂ ਦੀ ਸਾਈਕੀ ਕੀ ਸੀ ਜਿਉਂ ਨਾਲ ਦਾ ਬਾਦਸ਼ਾ ਤੇ ਸਾਡਾ ਵੀ ਬਾਦਸ਼ਾ ਕਲਗੀ ਲਾ ਕੇ ਬੈਠਾ ਆ ਸਾਡੇ ਕੋਲ ਇਹ ਨਾ ਪਰਵਾਹ ਉਹ ਸੁਰਤ ਤੇ ਉੱਤੇ ਅਸਰ ਗੁਰੂ ਗੋਬਿੰਦ ਸਿੰਘ ਦੀ ਕਲਗੀ ਦਾ ਅਰਥ ਕੀ ਹੈ ਉਹਨਾਂ ਦਾ ਕਿਲਾ ਸਾਡਾ ਵੀ ਕਿਲਾ ਹਾਲਾਂਕਿ ਛੋਟਾ ਜਿਹਾ ਪਰ ਸਾਈਕੀ ਕਿਦਾਂ ਦੀ ਹੋਣੀ ਐ ਸਿੱਖਾਂ ਦੀ ਵੀ ਸਾਡਾ ਵੀ ਕਿਲੇ ਆ ਅਸੀਂ ਵੀ ਕਿਲੇ ਵਾਲੇ ਅਸੀਂ ਵੀ ਕਲਗੀਆਂ ਵਾਲੇ ਆ ਜੋ ਕਲਗੀ ਲਾਂਦਾ ਅਸੀਂ ਵੀ ਲਾਂਦੇ ਆ ਤੇ ਉਹ ਕਹਿੰਦੇ ਸੀ ਸਾਡਾ ਬਾਦਸ਼ਾਹ ਸਿੱਖ ਕਹਿੰਦੇ ਸੀ ਸਾਡਾ ਸੱਚਾ ਬਾਦਸ਼ਾਹ ਅਸੀਂ ਕਿਹੜਾ ਕੱਟ ਸਮਝਦੇ ਹੋ ਵੀਰੋ